ਜੀ ਸਵੇਰੇ ਕੋਈ ਦਸ ਕੁ ਵਜੇ ਦੇ ਕਰੀਬ ਅਸੀਂ ਐਕਸਾਈਜ਼ ਇੰਸਪੈਕਟਰ ਜੀ ਮੰਨਣ ਉਹਨਾਂ ਦੇ ਨਾਲ ਆਪਣੀ ਐਕਸਾਈਜ਼ ਫੋਰਸ ਦੇ ਨਾਲ ਪਿੰਡ ਕੋਟਲੀ ਢੋਲੇ ਸ਼ਾਹ ਵਿਖੇ ਰੇਡ ਕਰਨ ਗਏ। ਅਜੇ ਇੱਕ ਦੋ ਘਰ ਹੀ ਫੋਲੇ ਸੀ ਕਿ ਇੰਨੇ ਨੂੰ ਕੁਝ ਸ਼ਰਾਰਤੀ ਅਨਸਰ, ਜਿੱਦਾਂ ਕੋਈ ਇੱਕ ਟੋਨਾ ਟੋਨਾ ਹੋ ਗਿਆ ਜੀ, ਇੱਕ ਰਾਜਾ ਹੋ ਗਿਆ ਜੀ, ਇੱਕ ਇੱਕ ਦੋ ਬੰਦੇ ਹੋਰ ਸੀ, ਉਹ ਆਪਣੇ ਪੱਚੀ ਤੀਹ ਬੰਦੇ ਅਣਪਛਾਤੇ ਲੈ ਕੇ ਆਉਂਦੇ ਸਾਰ ਹੀ ਉਹਨਾਂ ਨੇ ਸਾਡੀਆਂ ਗੱਡੀਆਂ ਤੇ ਇੱਟ ਰੋੜੇ ਮਾਰਨੇ ਸ਼ੁਰੂ ਕਰਤੇ। ਸਾਡੇ ਐਕਸਾਈਜ਼ ਇੰਸਪੈਕਟਰ ਸਾਹਿਬ ਉਹਨਾਂ ਨੇ ਸਾਡੇ ਆਪ ਖੁਦ ਸਾਡੇ ਮੁਲਾਜ਼ਮਾਂ ਨੇ ਭੱਜ ਕੇ ਉੱਥੋਂ ਜਾਨ ਬਚਾਈ ਜੀ।
ਆਪਣੇ ਨਾਲ ਹੋਈ ਗੁੰਡਾਗਰਦੀ ਅਤੇ ਧੱਕੇਸ਼ਾਹੀ ਬਾਰੇ ਜਾਣਕਾਰੀ ਦੇ ਰਿਹਾ ਇਹ ਆਬਕਾਰੀ ਵਿਭਾਗ ਦਾ ਅਫਸਰ ਹੈ, ਜਿਸ ਦੀ ਗੱਲ ਸੁਣ ਕੇ ਲੱਗਦਾ ਹੈ ਕਿ ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋ ਗਏ ਨੇ ਕਿ ਇੱਥੇ ਸਰਕਾਰੀ ਅਫਸਰ ਅਤੇ ਕਰਮਚਾਰੀ ਵੀ ਸੁਰੱਖਿਅਤ ਨਹੀਂ ਹਨ। ਘਟਨਾ ਅੰਮ੍ਰਿਤਸਰ ਦੇ ਪਿੰਡ ਕੋਟਲੀ ਟੋਲੇ ਸ਼ਾਹ ਦੀ ਹੈ, ਜਿੱਥੇ ਸ਼ਰਾਬ ਦੇ ਨਾਜਾਇਜ਼ ਧੰਦੇ ਦੀ ਖਬਰ ਮਿਲਣ ਤੇ ਆਬਕਾਰੀ ਵਿਭਾਗ ਦੀ ਟੀਮ ਛਾਪੇਮਾਰੀ ਕਰਨ ਲਈ ਪਹੁੰਚੀ ਸੀ। ਟੀਮ ਜਿਵੇਂ ਹੀ ਪਿੰਡ ਪਹੁੰਚੀ ਤਾਂ ਸ਼ਰਾਬ ਮਾਫੀਆ ਨਾਲ ਜੁੜੇ ਲੋਕਾਂ ਨੇ ਇੱਟਾਂ ਰੋੜੇ ਲੈ ਕੇ ਅਫਸਰਾਂ ਤੇ ਹਮਲਾ ਕਰ ਦਿੱਤਾ। ਪੁਲਿਸ ਮਾਮਲੇ ਦੀ ਜਾਂਚ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਗੱਲ ਕਹਿ ਰਹੀ ਹੈ।
ਤਿੰਨ ਸੌ ਤਰਵੰਜਾ, ਚਾਰ ਸੌ ਸਤਾਈ, ਪੰਜ ਸੌ ਛੇ ਦੇ ਤਹਿਤ ਦਰਜ ਕੀਤਾ ਜਾ ਰਿਹਾ।
ਕਿੰਨੀ ਸ਼ਰਾਬ ਫੜੀ ਗਈ ਹੈ ਜੀ?
ਸ਼ਰਾਬ ਤਾਂ ਜੇ ਮੈਨੇਜਮੈਂਟ ਕੀਤੀ ਜਾ ਰਹੀ ਹੈ, ਪਰ ਵੱਖ-ਵੱਖ ਘਰਾਂ ਵਿੱਚੋਂ ਕਾਫੀ ਲਾਹਣ ਬਰਾਮਦ ਹੋਈ, ਸ਼ਰਾਬ ਨਾਲ ਨਹੀਂ ਲਾਹਣ ਬਰਾਮਦ ਹੋਈ।
ਗਾਂਹ ਵਾਸਤੇ ਕੀ ਤੁਸੀਂ ਅਹ, ਕਰ ਰਹੇ ਹੋ?
ਪਰਚੇ ਦਰਜ ਕਰਾਂਗੇ ਸਾਰਿਆਂ ਵੱਲੋਂ।
ਫਿਲਹਾਲ ਆਬਕਾਰੀ ਵਿਭਾਗ ਨੇ ਨਾਜਾਇਜ਼ ਸ਼ਰਾਬ ਦੀਆਂ ਭੱਠੀਆਂ ਨੂੰ ਕਬਜ਼ੇ 'ਚ ਲੈ ਕੇ ਸ਼ਰਾਬ ਨਸ਼ਟ ਕਰ ਦਿੱਤੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।